ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ETT 2364 ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ETT 2364 ਦਾ ਜਿਹੜਾ ਕੇਸ ਸੀਗਾ B.Ed versus ETT, ਜਿਸ ਦਾ 11/7/2024 ਨੂੰ ਜਿਹੜਾ ਫੈਸਲਾ ਹੋ ਚੁੱਕਿਆ ਹੈ। ਕਿਸ ਦੇ ਪੱਖ ਵਿੱਚ ਆਇਆ ਹੈ ਫੈਸਲਾ, ਕਦੋਂ ਮੈਰਿਟ ਲਿਸਟਾਂ ਜਾਰੀ ਹੋਣਗੀਆਂ, ਕੀ ਕੁਝ ਹੋਏਗਾ ਅੱਗੇ ਭਰਤੀ ਵਿੱਚ, ਕਦੋਂ ਤੱਕ ਭਰਤੀ ਕੰਪਲੀਟ ਹੋ ਜਾਏਗੀ ਅਤੇ ਕੀ ਕੋਰਟ ਦਾ ਫੈਸਲਾ ਹੈ, ਇਸ ਦੇ ਬਾਰੇ ਵਿੱਚ ਆਪਾਂ ਡਿਟੇਲ ਵਿੱਚ ਗੱਲ ਕਰਾਂਗੇ ਇਸ ਵੀਡੀਓ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦੇ ਰਹਿਣ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ, ਟੀਚਿੰਗ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ, ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਆਪਾਂ ਵੇਖਦੇ ਹਾਂ ETT 2364 ਜਿਹੜਾ ਕੋਰਟ ਕੇਸ ਲੱਗਿਆ ਸੀ, ETT versus B.Ed ਦਾ ਜਿਹੜਾ ਕੇਸ ਸੀਗਾ, ਉਸ ਦੇ ਵਿੱਚ ਕੀ ਆਇਆ, ਫੈਸਲਾ ਕੀ ਆਇਆ ਹੈ, ਤਾਂ ਉਸ ਦੀ ਕੀ ਆਰਡਰ ਜਾਰੀ ਹੋ ਗਏ ਨੇ ਕਿ ਨਹੀਂ ਹੋਏ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਕੇਸ ਨੰਬਰ 1023 6872 ਜਿਹੜਾ ਕੇਸ ਲੱਗਿਆ ਸੀ 14 ਜੂਨ 2024 ਨੂੰ, ਇਹ ਮਹਾਂਵੀਰ ਵੱਲੋਂ ਕੇਸ ਲਾਇਆ ਗਿਆ ਸੀ। ਇਸ ਕੇਸ ਦੀ ਜਿਹੜੀ ਸੁਣਵਾਈ ਹੈ 11 ਤਰੀਕ ਨੂੰ ਹੋਈ ਸੀ। 11 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਸੁਣਵਾਈ ਸੀ। ਸੁਣਵਾਈ ਤੋਂ ਬਾਅਦ 11 ਤਰੀਕ ਨੂੰ ਕੇਸ ਨੂੰ ਜਿਹੜਾ ਡਿਸਮਿਸ ਕਰ ਦਿੱਤਾ ਗਿਆ ਹੈ। ਡਿਸਮਿਸ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਜਿਹੜੇ ਆਰਡਰ ਅਜੇ ਤੱਕ ਆਪਾਂ ਦੇਖ ਸਕਦੇ ਹਾਂ ਵੀ ਆਰਡਰ ਜਿਹੜੇ ਜਾਰੀ ਨਹੀਂ ਕੀਤੇ ਗਏ, ਆਰਡਰ ਨਹੀਂ ਜਾਰੀ ਕੀਤੇ ਗਏ, ਪਰ ਜਿਹੜੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ B.Ed ਨੂੰ ਜਿਹੜਾ ਇਸ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ, ਕਿਉਂਕਿ ਕੇਸ ਜਿਹੜਾ ਹੈ ਉਹ ਖਤਮ ਹੋ ਗਿਆ। ਕੇਸ ਖਤਮ ਹੋਣ ਤੋਂ ਪਹਿਲਾਂ ਜਿਹੜੀ ਇਸ ਦੀ ਸੁਣਵਾਈ ਹੋਈ ਸੀ, ਸੁਣਵਾਈ ਲਗਭਗ 2 ਘੰਟੇ ਤੱਕ ਸੁਣਵਾਈ ਚੱਲੀ ਸੀ, ਜਿਸ ਦੇ ਵਿੱਚ ETT ਵਾਲਿਆਂ ਨੇ ਆਪਣਾ ਪੱਖ ਰੱਖਿਆ ਅਤੇ B.Ed ਵਾਲਿਆਂ ਨੇ ਆਪਣਾ ਪੱਖ ਰੱਖਿਆ। ਜੱਜ ਸਾਹਿਬ ਨੇ ਦੋਨਾਂ ਦੇ ਜਿਹੜੀਆਂ ਦਲੀਲਾਂ ਨੂੰ ਬਹੁਤ ਗੌਰ ਨਾਲ ਸੁਣਿਆ, ਬਹੁਤ ਧਿਆਨ ਨਾਲ ਸੁਣਿਆ ਉਹਨਾਂ ਨੂੰ, ਅਤੇ ਕਾਫੀ ਲੰਬੀ ਚੌੜੀ ਬਹਿਸ ਚੱਲੀ। ਬਹਿਸ ਚੱਲਣ ਤੋਂ ਬਾਅਦ ਜਿਹੜਾ ਕੇਸ ਨੂੰ ਡਿਸਮਿਸ ਕਰ ਦਿੱਤਾ ਗਿਆ ਹੈ। ਡਿਸਮਿਸ ਕਰਨ ਤੋਂ ਬਾਅਦ ਭਰੋਸੇਯੋਗ ਸੂਤਰਾਂ ਤੋਂ ਪਤਾ ਚੱਲ ਰਿਹਾ ਹੈ ਕਿ ਜਿਹੜਾ B.Ed ਨੂੰ ਬਾਹਰ ਕਰ ਦਿੱਤਾ ਗਿਆ, ਪਰ ਉਸ ਦੇ ਲਿਖਤੀ ਜਿਹੜੇ ਆਰਡਰ ਨੇ ਅਜੇ ਤੱਕ ਜਾਰੀ ਨਹੀਂ ਕੀਤੇ। ਅੱਜ ਸ਼ਨੀਵਾਰ 13 ਤਰੀਕ ਤੱਕ ਮੈਂ ਵੇਟ ਕਰ ਰਿਹਾ ਸੀ ਕਿ ਲਿਖਤੀ ਆਰਡਰ ਆ ਜਾਣ। ਲਿਖਤੀ ਆਰਡਰ ਆਉਣ ਤੋਂ ਬਾਅਦ ਆਪਾਂ ਇੱਕ ਡਿਟੇਲ ਵੀਡੀਓ ਬਣਾ ਦਿੱਤੀ ਜਾਵੇਗੀ ਕਿ ਕਿਉਂ ਜਿਹੜਾ B.Ed ਨੂੰ ਇਸ ਦੇ ਵਿੱਚੋਂ ਬਾਹਰ ਕੀਤਾ ਗਿਆ ਹੈ ਅਤੇ ETT ਦੀ ਨਿਰੋਲ ਭਰਤੀ ਜਿਹੜੀ ਇਹ ਕੀਤੀ ਜਾ ਰਹੀ ਹੈ। B.Ed ਨੂੰ ਭਰਤੀ ਨੂੰ ਵਿੱਚੋਂ ਬਾਹਰ ਕਰਨ ਦਾ ਕੀ ਕਾਰਨ ਹੈ? ਕੀ ਕੋਰਟ ਨੇ ਜਿਹੜੇ ਨੇ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਨੇ ਉਹਨਾਂ ਨੂੰ ਮੰਨਿਆ ਹੈ, ਜਾਂ ਕੋਈ ਹੋਰ ਕਾਰਨ ਸੀ B.Ed ਨੂੰ ਬਾਹਰ ਕਰਨ ਦਾ?
ਇਸ ਤਰ੍ਹਾਂ ਜਿਹੜਾ ETT ਦੀ ਨਿਰੋਲ ਭਰਤੀ ਹੋ ਰਹੀ ਹੈ। ਸਭ ਤੋਂ ਵਧੀਆ ਗੱਲ ਤਾਂ ਇਹ ਹੈ ਕਿ ਇਸ ਦੇ ਸਟੇ ਜਿਹੜਾ ਖਤਮ ਹੋ ਗਿਆ ਹੈ। ਸਟੇ ਖਤਮ ਹੋ ਗਿਆ ਤੇ ਹੁਣ ਜਿਹੜੀ ਭਰਤੀ ਜਿਹੜੀ ਬਹੁਤ ਜਲਦੀ ਜਿਹੜੀ ਕੰਪਲੀਟ ਹੋਵੇਗੀ। ਕੰਪਲੀਟ ਹੋਣੀ ਵੀ ਚਾਹੀਦੀ ਸੀ, ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਭਰਤੀ ਜਿਹੜੀ ਇਹ ਰੋਲ ਰਹੀ ਸੀ। ਤਾਂ ਇਸ ਲਈ ਜਿਹੜਾ ਹੁਣ ਇਸ ਦੇ ਸਟੇ ਖਤਮ ਹੋ ਚੁੱਕਾ ਹੈ, ਕੇਸ ਜਿਹੜਾ ਡਿਸਮਿਸ ਹੋ ਚੁੱਕਿਆ ਹੈ, ਜਿਸ ਦੇ ਲਿਖਤੀ ਆਰਡਰ ਆਉਣੇ ਆ ਵੀ ਜਾਂ ਕੁਝ ਦਿਨ ਤੱਕ, ਸੋਮਵਾਰ ਤੱਕ ਜਿਹੜੇ ਲਿਖਤੀ ਆਰਡਰ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਜਾਣਗੇ, ਜਿਸ ਦੇ 'ਚ ਪੂਰੀ ਡਿਟੇਲ 'ਚ ਪਤਾ ਚੱਲ ਜਾਵੇਗਾ ਕਿ B.Ed ਨੂੰ ਕਿਉਂ ਬਾਹਰ ਕੀਤਾ ਗਿਆ ਹੈ। ਤਾਂ ਹੁਣ ਜਿਹੜੀਆਂ ਬਹੁਤ ਜਲਦੀ ਆਪਾਂ ਨੂੰ ਮੈਰਿਟ ਲਿਸਟਾਂ ਵੇਖਣ ਨੂੰ ਮਿਲਣਗੀਆਂ ਤੇ ਭਰਤੀ ਜਿਹੜੀ ਹੈ ਬਹੁਤ ਜਲਦੀ ਕੰਪਲੀਟ ਹੋਵੇਗੀ। ਭਰਤੀ ਕੰਪਲੀਟ ਹੋਵੇਗੀ। ਜੇਕਰ B.Ed ਬਾਹਰ ਹੈ ਤਾਂ ਫਿਰ ਐਨਰੋਲ ETT ਦੀ ਭਰਤੀ ਜਿਹੜੀ ਹੋਵੇਗੀ। ਇਸ ਦੇ ਵਿੱਚ ਜੋ ਕੈਂਡੀਡੇਟ ਸਕਰੂਟਨੀ ਕਰਾ ਚੁੱਕੇ ਨੇ, ਉਹਨਾਂ ਦੀਆਂ ਬਹੁਤ ਹੀ ਜਲਦੀ ਲਿਸਟਾਂ ਆ ਜਾਣਗੀਆਂ ਤੇ ਜਿਹੜੀ ਭਰਤੀ ਕੰਪਲੀਟ ਹੋਵੇਗੀ। ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਨੂੰ ਦੇਣੀ ਸੀ। ਜਾਣਕਾਰੀ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਚੱਲ ਹੀ ਗਿਆ ਹੋਵੇਗਾ। ਮੈਂ ਵੇਟ ਕਰ ਰਿਹਾ ਸੀ ਕਿ ਲਿਖਤੀ ਆਰਡਰ ਆ ਜਾਣ ਤੇ ਲਿਖਤੀ ਆਰਡਰ ਦੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇ। ਇਹ ਅੱਜ ਦੀ ਜਾਣਕਾਰੀ ਜਿਹੜੀ ਤੁਹਾਨੂੰ ਪ੍ਰੋਵਾਈਡ ਕਰਾਉਣੀ ਸੀ। ਜਿਵੇਂ ਹੀ ਲਿਖਤੀ ਆਰਡਰ ਆ ਜਾਣਗੇ, ਉਸ 'ਤੇ ਵੀ ਵੀਡੀਓ ਬਣਾ ਦਿੱਤੀ ਜਾਵੇਗੀ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਹੋਰ ਵੀ ਕੋਈ ਵੀ ਜਾਣਕਾਰੀ ਆਵੇਗੀ ਤੁਹਾਡੇ ਤੱਕ ਪਹੁੰਚ ਜਾਵੇ। ਇਸ ਤੋਂ ਇਲਾਵਾ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ, ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।